ਪੰਨੂ ਮੁਰਦਾਬਾਦ, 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 ਪੰਨੂ ਮੁਰਦਾਬਾਦ, ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ।
ਹਾਂਜੀ, ਨਾਮ ਦੱਸੋ ਆਪਣਾ ਜੀ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਤੇ ਅੱਜ ਜੋ ਪੁਤਲੇ ਫੂਕੇ ਜਾ ਰਹੇ ਨੇ, ਕੀ ਹੈ ਸਾਰਾ ਇਹ?
ਇਹ ਐ ਹੈ ਜੀ, ਕੈਨੇਡਾ ਵਿੱਚ ਬੈਠੇ ਗੁਰਪਤਵੰਤ ਸਿੰਘ ਪੰਨੂ ਖਾਲਿਸਤਾਨੀ ਸਮਰਥਕ ਵੱਲੋਂ ਜਿਹੜਾ ਚੈਲੰਜ ਕੀਤਾ ਗਿਆ ਚੌਦਾਂ ਅਪ੍ਰੈਲ ਨੂੰ ਪੂਰੇ ਭਾਰਤ ਵਿੱਚ ਅ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਮੂਰਤੀਆਂ ਨੂੰ ਖੰਡਿਤ ਕਰਨ ਦਾ, ਤੇ ਉਸ ਨੂੰ ਲੈ ਕੇ ਇਹ ਜਿਹੜਾ ਰੋਸ ਮੁਜ਼ਾਹਰਾ ਕੀਤਾ ਗਿਆ, ਉਹਦਾ ਪੁਤਲਾ ਫੂਕਿਆ ਗਿਆ, ਉਹਦੀ ਹਾਏ ਹਾਏ ਕੀਤੀ ਗਈ। ਸੋ ਅਸੀਂ ਉਹਦੇ ਚੈਲੰਜ ਨੂੰ ਅਸੈਪਟ ਕਰਦੇ ਹਾਂ। ਸਾਰੇ ਆਪਣੀ ਯੂਨੀਅਨ ਵੱਲੋਂ, ਸਾਰੇ ਆਪਣੇ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ, ਸਮਰਾਲਾ ਸ਼ਹਿਰ ਵੱਲੋਂ ਅਸੀਂ ਉਹਨੂੰ ਅਸੈਪਟ ਕਰਦੇ ਹਾਂ ਉਹਦੇ ਚੈਲੰਜ ਨੂੰ, ਔਰ ਉਹਨੂੰ ਆਪਣੇ ਵੱਲੋਂ ਚੈਲੰਜ ਦਿੰਦੇ ਹਾਂ ਕਿ ਚੌਦਾਂ ਅਪ੍ਰੈਲ ਨੂੰ ਸੋ ਇਕੱਲੇ ਸਮਰਾਲੇ ਨਹੀਂ, ਪੂਰੇ ਪੰਜਾਬ ਵਿੱਚ, ਪੂਰੇ ਭਾਰਤ ਵਿੱਚ ਜੇ ਉਹਦੇ ਵਿੱਚ ਦਮ ਹੈ ਤਾਂ ਉਹ ਆ ਕੇ ਕਿਸੇ ਵੀ ਪਾਸੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਕੇ ਦਿਖਾਵੇ। ਤੇ ਬਾਬਾ ਸਾਹਿਬ ਦੀ ਸੈਨਾ ਹਰ ਵਕਤ ਉਹਦੀ ਰੱਖਿਆ ਲਈ ਖੜੀ ਆ ਉਹਦੇ ਚਰਨਾਂ ਵਿੱਚ। ਉਹਨੇ ਸਾਡੀ ਰੱਖਿਆ ਕਰੀ ਆ ਤੇ ਕੀ ਅਸੀਂ ਉਹਦੇ ਮੂਰਤੀਆਂ ਦੀ ਰੱਖਿਆ ਨਹੀਂ ਕਰ ਸਕਦੇ? ਸੋ ਇਸੇ ਲਈ ਉਹਨਾਂ ਨੂੰ ਚੈਲੰਜ ਮੈਂ ਕਰਦਾ ਤੁਹਾਡੇ ਚੈਨਲ ਰਾਹੀਂ ਅਹ, ਗੁਰਪਤਵੰਤ ਸਿੰਘ ਪੰਨੂ ਨੂੰ, ਖਾਲਿਸਤਾਨੀ ਸਮਰਥਕ ਨੂੰ, ਵੀ ਆਵੇ ਪੰਜਾਬ ਵਿੱਚ ਤੇ ਭੇਜੇ ਆਪਣੇ ਜਿਹੜੇ ਉਹਦੇ ਸੈੱਲ ਛੱਡੇ ਹੋਏ ਨੇ, ਜਾਂ ਉਹ ਆਪ ਆਵੇ, ਤੇ ਉਹਨੂੰ ਖੁੱਲਾ ਚੈਲੰਜ ਆ ਸਾਡਾ ਵੀ ਬਾਬਾ ਸਾਹਿਬ ਦੀ ਮੂਰਤੀ ਸਾਡੇ ਆਲੇ ਦੁਆਲੇ ਕਿਤੇ ਵੀ ਖੰਡਿਤ ਕੀਤੀ ਗਈ ਜਾਂ ਕਰਨ ਦਾ ਕੋਸ਼ਿਸ਼ ਕੀਤੀ ਗਈ ਤਾਂ ਜਿਹੜੇ ਆਉਣਗੇ ਉਹਨਾਂ ਨੂੰ ਅਸੀਂ ਕਾਨੂੰਨੀ ਕੋਈ ਸਜ਼ਾ ਨਹੀਂ ਦਿਵਾਵਾਂਗੇ, ਕਿਸੇ ਤਰ੍ਹਾਂ ਗ੍ਰਿਫਤਾਰ ਨਹੀਂ ਕਰਾਵਾਂਗੇ, ਅਸੀਂ ਮੌਕੇ ਤੇ ਉਹਦਾ ਕਤਲ ਕਰਾਂਗੇ। ਇਹ ਮੇਰਾ ਦਾਅਵਾ ਪੂਰੇ ਭਾਰਤ ਸੰਭ ਭਾਰਤ ਵਿੱਚ ਵਾਲਮੀਕੀ ਸਮਾਜ ਵੱਲੋਂ, ਸਫਾਈ ਸੇਵਕ ਯੂਨੀਅਨ ਵੱਲੋਂ।
ਇਹ ਪੁਤਲਾ ਜਿਹੜਾ ਸਾੜਿਆ ਗਿਆ, ਇਹ ਇਕੱਲਾ ਸਮਰਾਲੇ ਜਾਂ ਪੂਰੇ ਪੰਜਾਬ 'ਚ ਵੀ ਸਾੜੇ ਗਏ ਨੇ?
ਇਹ ਪੂਰੇ ਪੰਜਾਬ ਵਿੱਚ ਜਿਹੜਾ ਪ੍ਰੋਸੈਸ ਚੱਲ ਰਿਹਾ, ਸਾਡੀਆਂ ਸੰਸਥਾਵਾਂ ਅਲੱਗ-ਅਲੱਗ ਸ਼ਹਿਰਾਂ ਵਿੱਚ ਇਹਦਾ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਸਾਡੀ ਅਸੀਂ ਵੀ ਆਪਣੀ ਕਾਲ ਤੇ ਹੀ, ਉਹਨਾਂ ਦੀ ਕਾਲ ਤੇ ਹੀ ਇਹ ਰੋਸ ਪ੍ਰਦਰਸ਼ਨ ਕਰਿਆ।
ਹਾਂਜੀ, ਨਾਮ ਦੱਸੋ ਆਪਣਾ।
ਹਾਂਜੀ, ਮੇਰਾ ਭਾਰਤੀ ਦੇਵੀ ਨਾਮ ਹੈ ਮੇਰਾ।
ਅੱਜ ਪੁਤਲੇ ਫੂਕੇ ਗਏ ਨੇ ਪੰਨੂ ਦੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਦੇ ਬਾਰੇ ਅਸੀਂ ਸਾਨੂੰ ਬਹੁਤ ਰੋਸ ਹੈਗਾ। ਸਾਡੇ ਅ, ਦਲਿਤ ਉਹਨੇ ਅ, ਉਹਨੂੰ ਕਿਹਾ, ਸਾਡੇ ਗੁਰੂ ਹੈ ਉਹ ਇੱਕ ਸਾਡਾ ਇੱਕ ਉਹ ਅ, ਬਾਬਾ ਸਾਹਿਬ ਜੀ, ਤੇ ਉਹਦੇ ਬਾਰੇ ਸਾਨੂੰ ਅ, ਬਹੁਤ ਗੁੱਸਾ ਲੱਗਿਆ। ਉਹ ਕਮੀਨੇ ਨੂੰ, ਕੁੱਤੇ ਨੂੰ, ਪੰਨੂ ਨੂੰ ਇਹ ਅਦਾਲਤ ਕਰਦੇ ਹਾਂ ਅਸੀਂ ਵੀ ਅ, ਆ ਚੌਦਾਂ ਤਰੀਕ ਨੂੰ ਇੱਕ ਵੀ ਮੂਰਤੀ ਨੂੰ ਹੱਥ ਲਾ ਕੇ ਦੇਖੇ, ਸਾਰੇ ਦਲਿਤ ਅਸੀਂ ਇਕੱਠਾ ਇਕੱਠਾ ਕਰਕੇ ਉਹ ਜੁੱਤੀਆਂ ਮਾਰਾਂਗੇ ਤੇ ਜੁੱਤੀਆਂ ਦਾ ਹਾਰ ਪਾਵਾਂਗੇ ਤੇ।
ਹਾਂਜੀ, ਨਾਮ ਦੱਸੋ ਜੀ।
ਸਿੱਧਾ ਕਰ।
ਮੈਂ ਕਾਮਰੇਡ ਭਜਨ ਸਿੰਘ, ਬਾਬਾ ਸਾਹਿਬ ਮਿਸ਼ਨਰੀ ਸਭਾ ਸਮਰਾਲੇ ਦਾ ਪ੍ਰਧਾਨ। ਇਹ ਜਿਹੜਾ ਅੱਜ ਪੁਤਲਾ ਫੂਕਿਆ, ਇਹ ਜਿਹੜੀ ਸਾਡੀ ਸਫਾਈ ਸੇਵਕ ਯੂਨੀਅਨ ਆ ਵਾਲਮੀਕ ਸਭਾ ਵੱਲੋਂ ਫੂਕਿਆ ਗਿਆ। ਇਹ ਤੋਂ ਪਹਿਲਾਂ ਅਸੀਂ ਵੀ ਮੰਗ ਪੱਤਰ ਦਿੱਤਾ ਐਸਡੀਐਮ ਸਾਹਿਬ ਨੂੰ, ਧਰਨੇ ਮੁਜ਼ਾਹਰੇ ਵੀ ਦਿੱਤੇ ਨੇ। ਇਹ ਜਿਹੜਾ ਗੁਰਪਤਵੰਤ ਪੰਨੂ ਆ, ਜਿਹੜਾ ਬਾਹਰ ਬੈਠਾ, ਬਾਹਰਲੇ ਮੁਲਕ 'ਚ ਬੈਠਾ, ਜਿਹੜਾ ਸਾਡੇ ਦਲਿਤ ਭਾਈਚਾਰੇ ਦੇ ਖਿਲਾਫ, ਬਾਬਾ ਸਾਹਿਬ ਦੇ ਖਿਲਾਫ, ਜਿਹੜਾ ਉਹਨੂੰ ਬਾਬਾ ਸਾਹਿਬ ਨੂੰ ਐਡਾ ਗੱਦਾਰ ਦੱਸਦਾ, ਐਡਾ ਵੱਡਾ ਲਫ਼ਜ਼ ਬੋਲਦਾ, ਉਹ ਨਰ- ਭਾਰਤ ਦਾ ਨਿਰਮਾਣ ਜਿਹੜਾ ਉਹਨੇ ਲਿਖਿਆ, ਸੰਵਿਧਾਨ ਲਿਖਿਆ ਭਾਰਤ ਦਾ, ਕਿਰਤੀਆਂ ਲਈ, ਮਜ਼ਦੂਰਾਂ ਲਈ, ਕਾਮਿਆਂ ਲਈ, ਸਾਡੀਆਂ ਬੀਬੀਆਂ ਲਈ, ਭੈਣਾਂ ਲਈ, ਸਾਰੇ ਦੇਸ਼ ਲਈ ਲਿਖਿਆ ਜਿਹੜਾ ਸੰਵਿਧਾਨ, ਉਹਨੂੰ ਉਹ ਗੱਦਾਰ ਦੱਸਦਾ। ਜਿਹੜਾ ਪੰਨੂ ਆ, ਜਿਹੜਾ ਆਪਣੇ ਆਪ ਨੂੰ ਅੱਤਵਾਦੀ ਕਹਾਉਂਦਾ ਵੱਡਾ, ਉਹ ਕਹਿੰਦਾ ਵੀ ਚੌਦਾਂ ਅਪ੍ਰੈਲ ਨੂੰ ਪੂਰੇ ਪੰਜਾਬ ਦੇ ਵਿੱਚ ਉਹਦੀਆਂ ਜਿਹੜੀਆਂ ਬਾਬਾ ਸਾਹਿਬ ਦੀਆਂ ਮੂਰਤੀਆਂ ਨੇ, ਉਹਨਾਂ ਨੂੰ ਲਾਹ ਦਿਓ, ਉਹਨਾਂ ਨੂੰ ਤੋੜ ਦਿਓ। ਵੱਡੇ ਚੈਲੰਜ ਕਰਦਾ। ਬਹੁਤ ਵੱਡੀ ਇਹ ਲੜਾਈ ਆ ਦਲਿਤ ਭਾਈਚਾਰੇ ਦੀ। ਜਿਨ੍ਹਾਂ ਉਹਨੇ ਪੰਗਾ ਪਾਇਆ ਦਲਿਤ ਭਾਈਚਾਰੇ ਨਾਲ, ਉਹ ਬ- ਉਹਨੂੰ ਉਹ ਬਹੁਤ ਜ਼ਿਆਦਾ ਉਹਨੂੰ ਸੱਟ ਵੱਜੂਗੀ। ਉਹ ਉਹਨੂੰ ਸੋਚ ਲਵੇ, ਸਮਝ ਲਵੇ, ਇਹ ਦਲਿਤ ਭਾਈਚਾਰਾ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਇਹ ਬਹੁਤ ਵੱਡਾ ਚੈਲੰਜ ਆ ਪੰਨੂ ਨੂੰ ਤੇ ਉਹਦੇ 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 ਉਹਦੀ ਜੁੰਡਲੀ ਨੂੰ, ਉਹਦੇ ਅੱਤਵਾਦੀ ਸੰਗਠਨਾਂ ਨੂੰ ਅਸੀਂ ਚੈਲੰਜ ਕਰਦੇ ਹਾਂ। ਦਲਿਤ ਭਾਈਚਾਰੇ ਵੱਲੋਂ, ਸਫਾਈ ਸੇਵਕ ਵੱਲੋਂ ਸਾਰੇ ਇਕੱਠੇ ਹੋ ਕੇ ਉਹਦੇ ਖਿਲਾਫ ਚੌਦਾਂ ਅਪ੍ਰੈਲ ਨੂੰ ਜੋ ਤਾਕਤ ਆ, ਕਿਸੇ ਵੀ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।